ਸਤਿ ਸ੍ਰੀ ਅਕਾਲ ਦੋਸਤੋ, ਤੁਹਾਡੇ ਸਾਹਮਣੇ ਨੌਜਵਾਨ ਪਿੰਡ ਛਾਜਲੀ ਲੇਡੀਜ਼ ਕੱਪੜੇ ਇੰਨਾ ਸਸਤਾ। ਜਿਹੜੇ ਬਾਈ ਜਾ ਕੇ ਬਾਜ਼ਾਰ 'ਚ ਕਹਿ ਦਿੰਦੇ ਨੇ ਵੀ ਸਾਡੇ ਜਵਾਕ ਵੜ ਗਏ ਬਾਜ਼ਾਰ 'ਚ, 10,000 ਲਾ ਕੇ ਜਾਣਗੇ, ਉਰੇ 3000 'ਚ ਪਰਿਵਾਰ ਪੂਰਾ ਖੁਸ਼ ਹੋਊਗਾ। ਹਾਂਜੀ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਤੁਹਾਡੇ ਲਈ ਅੱਜ ਏਕੇ ਟੈਕਸ ਦੀ ਪ੍ਰਿੰਸ ਮੈਚਿੰਗ ਜੀ, ਕਾਟਨ ਬੇਸ ਹੈ ਜੀ ਇਹ। 5 ਮੀਟਰ ਸੂਟ ਦੀ ਕੱਟ ਹੈ ਜੀ।
ਠੀਕ ਹੈ।
300 ਰੁਪਏ ਦਾ ਸੂਟ ਹੈ ਜੀ ਕੁੱਲ। ਇੱਕ ਆਹ ਸਰਫਰਸ ਕਾਟਨ ਹੈ ਜੀ, ਇਹ ਵੀ ਸੂਟ 300 ਰੁਪਏ ਦੀ ਹੈ ਜੀ। ਗਰਮੀ ਵਾਲੀਆਂ ਪਿਓਰ ਕਾਟਨ ਦੀਆਂ ਆਈਟਮਾਂ ਨੇ ਜੀ ਇਹ। ਡਿਜ਼ਾਈਨ ਬਹੁਤ ਨੇ ਇਹ 'ਚ ਆਏ ਹੋਏ ਜੀ।
ਸਿਰਫ 300 ਦਾ?
ਹਾਂਜੀ, ਪਿਓਰ ਕੈਮਰਿਕ ਹੈ ਜੀ ਇਹ, ਪੱਕੇ ਰੰਗ ਨੇ ਜੀ ਇਹਦੇ।
ਠੀਕ ਹੈ ਜੀ। ਸਿਰਫ 300 ਰੁਪਏ ਦਾ ਸੂਟ ਬਾਈ ਲੈ ਕੇ ਆਇਆ ਸੋਨੀ। ਆਪਣਾ ਫੋਨ ਨੰਬਰ ਕੀ ਹੈ ਬਾਈ ਜੀ?
95921 ਜੀ, 73249 ਜੀ। 5 ਮੀਟਰ ਦੀ ਕੱਟ ਹੈ ਜੀ, ਪੱਕੇ ਰੰਗ ਨੇ ਜੀ ਇਹਦੇ।
ਕੀ ਰੇਟ 'ਚ ਹੈ ਜੀ ਇਹ?
400 ਰੁਪਏ ਦਾ ਸੂਟ ਹੈ ਜੀ ਕੁੱਲ ਇਹ।
400 ਦਾ?
ਹਾਂਜੀ।
ਠੀਕ ਹੈ। ਡਿਜ਼ਾਈਨ ਕੀ ਕੀ ਨੇ ਇਹ 'ਚ?
ਅਲੱਗ ਅਲੱਗ ਇਹ 'ਚ ਡਿਜ਼ਾਈਨਿੰਗ ਹੈ ਜੀ।
ਆ ਸਾਰੀ ਇਹੀ ਨੇ?
ਹਾਂਜੀ ਹਾਂਜੀ, ਸਾਰੇ ਡਿਜ਼ਾਈਨ ਇਹਦੇ ਨੇ ਜੀ ਇਹ।
ਬਿਲਕੁਲ ਜੀ, ਦੇਖ ਸਕਦੇ ਹੋ ਬਈ 300 ਦੇ ਪਹਿਲਾਂ ਦਿਖਾਏ ਨੇ, ਇਹ 400 ਦਾ ਸੂਟ ਹੈ। ਡਿਜ਼ਾਈਨ ਦੇਖੋ ਬਾਈ, ਐਨ ਸਿਰਾ ਗੱਲਬਾਤ। ਪਿੰਡ ਛਾਜਲੀ ਲੈ ਕੇ ਆਉਂਦਾ ਹੈ ਹਰ ਵਾਰ। ਆਪਾਂ ਦੇਖਦੇ ਹਾਂ ਕਿ ਮਹੀਨੇ ਬਾਅਦ ਇੱਕ ਆ ਵੱਖਰਾ ਡਿਜ਼ਾਈਨ, ਆਏ ਮਹੀਨੇ ਵੱਖਰਾ ਡਿਜ਼ਾਈਨ। 400 ਦਾ ਸੂਟ ਦੇਖ ਸਕਦੇ ਹੋ ਵੀ ਆਉਂਦਾ ਹੀ ਕੀ ਆ, 300-400 ਦਾ ਕੀ ਆਉਂਦਾ, ਕੁਝ ਨਹੀਂ ਆਉਂਦਾ।
ਪਿਓਰ ਕੈਮਰਿਕ ਬੇਸ ਹੈ ਜੀ ਇਹ।
ਪਿਓਰ ਬਾਈ ਕਹਿੰਦਾ। ਹਾਂ, ਕਿਹੜਾ ਕੱਪੜਾ ਬਾਈ ਦਾ ਇਹ?
ਪਿਓਰ ਕੈਮਰਿਕ ਜੀ, ਏਕੇ ਟੈਕਸ ਦਾ ਮਾਲ ਹੈ ਜੀ ਇਹ।
ਠੀਕ ਹੈ ਜੀ, ਕਹਿ ਦਈਏ ਫਿਰ ਸਿਰਾ ਗੱਲਬਾਤ ਹੈ।
ਪੱਕੇ ਰੰਗ ਨੇ ਜੀ, ਕੋਈ ਕਲਰ ਦਾ ਇਹਦੀ ਸ਼ਿਕਾਇਤ ਨਹੀਂ ਹੈਗੀ ਜੀ।
ਠੀਕ।
ਆਈਟਮ ਆ ਰਹੀ ਹੈ ਜੀ ਨਵੀਂ ਬਿਲਕੁਲ, ਸਰਫਰਸ ਕੈਮਰਿਕ ਲੱਗੀ ਹੋਈ ਹੈ ਜੀ ਇਹ। ਚਿਕਨ ਦਾ ਨਾਲ ਪਲਾਜੋ ਹੈ ਜੀ।
ਨਾਲ ਪਲਾਜੋ ਹੈ। ਇਹਦਾ ਰੇਟ ਕੀ ਹੈ ਬਾਈ?
ਰੇਂਜ ਹੈਗੀ ਹੈ 450 ਰੁਪਏ ਦਾ ਸੂਟ ਹੈ ਜੀ।
450, ਦੇਖ ਸਕਦੇ ਹੋ ਵੀ ਸਿਰਾ ਗੱਲਬਾਤ ਬਾਈ।
ਆਹ ਇਹ 'ਚ ਡਿਜ਼ਾਈਨ ਨੇ ਜੀ ਅਲੱਗ-ਅਲੱਗ ਪ੍ਰਿੰਟ ਦੇ ਜੀ। 450 ਰੁਪਏ ਦਾ ਸੂਟ ਹੈ ਜੀ ਕੁੱਲ। ਅਲੱਗ-ਅਲੱਗ ਡਿਜ਼ਾਈਨ ਨੇ ਇਹ 'ਚ ਆਏ ਹੋਏ ਜੀ।
450 ਰੁਪਏ। ਪਿੰਡ ਛਾਜਲੀ ਹੋਲਸੇਲ ਤੇ ਬਾਈ ਹਰ ਮਹੀਨੇ ਨਵਾਂ ਡਿਜ਼ਾਈਨ ਲੈ ਕੇ ਆਉਂਦਾ ਹੈ। 450 ਚ ਜੋ ਸਾਹਮਣੇ ਦੇਖ ਰਹੇ ਹੋ, ਨਾਲ ਪਲਾਜੋ। ਇਹ ਕਿਹੜਾ ਕੱਪੜਾ ਹੈ?
ਇਹ ਕੈਮਰਿਕ ਬੇਸ ਹੈ ਜੀ, ਇਹ ਗਰਮੀ ਵਾਲਾ ਕਾਟਨ ਹੈ ਜੀ।
ਗਰਮੀ ਵਾਲਾ ਕਾਟਨ।
ਹਾਂਜੀ।
ਓਕੇ।
ਕਾਟਨ ਸਿਮਰ ਦੀ ਆਈਟਮ ਆ ਰਹੀ ਹੈ ਜੀ ਇਹ। ਸਿਮਰ ਬੇਸ ਹੈ ਜੀ ਕੱਪੜੇ ਦਾ, ਸਿਮਰ ਦੀ ਇਹਦੀ ਸਲਵਾਰ ਹੈ ਜੀ।
ਚਾਰ ਚਾਰ ਰੰਗਾਂ ਦੇ ਕਲਰ ਚਾਰਟ ਨੇ ਜੀ। ਰੇਂਜ ਹੈਗੀ ਹੈ ਜੀ ਇਹਦੀ, 500 ਰੁਪਏ ਦਾ ਸੂਟ ਹੈ ਜੀ ਕੁੱਲ ਇਹ। ਤਮੰਨਾ ਬ੍ਰਾਂਡ ਦੇ ਇਹ ਮਾਲ ਨੇ ਜੀ।
ਤਮੰਨਾ ਬ੍ਰਾਂਡ।
ਸਿਮਰ ਕਾਟਨ ਸਿਮਰ ਬੇਸ ਹੈ ਜੀ।
ਜੀ, ਰੇਟ ਇਹਦਾ ਜੀ?
500 ਰੁਪਏ ਦਾ ਸੂਟ ਹੈ ਜੀ ਕੁੱਲ। 5 ਮੀਟਰ ਕੱਟ ਹੈ ਜੀ।
500 ਰੁਪਏ ਦਾ। 5 ਮੀਟਰ ਕੱਟ, 500 ਦਾ ਸੂਟ।
ਹਾਂਜੀ, ਡਿਜ਼ਾਈਨਿੰਗ ਇਹ 'ਚ ਅਲੱਗ-ਅਲੱਗ ਹੈ ਜੀ।
ਡਿਜ਼ਾਈਨਿੰਗ ਬਹੁਤ ਹੈ।
ਪਿਓਰ ਕੈਮਰਿਕ ਦੀ ਆਈਟਮ ਹੈ ਜੀ ਇਹ। ਡਿਜੀਟਲ ਪ੍ਰਿੰਟ ਨੇ ਜੀ। ਪ੍ਰਿੰਟ ਦੇ ਨਾਲ ਇਹਦੇ ਬਾਟਮ ਰਹਿਣੀ ਹੈ ਜੀ। ਚਾਰ ਚਾਰ ਰੰਗਾਂ ਦਾ ਇਹ ਕਲਰ ਚਾਰਟ ਹੈ ਜੀ। 550 ਰੁਪਏ ਦਾ ਸੂਟ ਹੈ ਜੀ ਕੁੱਲ। 5 ਮੀਟਰ ਕੱਟ ਹੈ ਜੀ। ਡਿਜ਼ਾਈਨਿੰਗ ਇਹ 'ਚ ਹੋਰ ਬਹੁਤ ਹੈ ਜੀ। ਆਹ ਡਿਜ਼ਾਈਨਾਂ ਤੇ ਨਿਗਾਹ ਮਾਰੋ। ਆਹ ਸਾਰੇ 'ਚ ਅਲੱਗ-ਅਲੱਗ ਡਿਜ਼ਾਈਨ ਆਏ ਹੋਏ ਨੇ ਜੀ। ਪ੍ਰਿੰਟ ਦੀ ਡਿਜ਼ਾਈਨਿੰਗ ਸਾਡੇ ਲਵੇ ਸਟਾਕ ਫੁੱਲ ਹੈ ਜੀ ਪ੍ਰਿੰਟ ਦਾ। 550 ਰੁਪਏ ਸੂਟ ਹੈ ਜੀ ਕੁੱਲ। ਪਿਓਰ ਕਾਟਨ ਦੀਆਂ ਆਈਟਮਾਂ ਨੇ ਜੀ ਇਹ, ਡਿਜੀਟਲ ਪ੍ਰਿੰਟ, ਡਿਜ਼ਾਈਨਿੰਗ ਇਹ 'ਚ ਬਹੁਤ ਹੈ ਜੀ ਸਾਡੇ ਲਵੇ। ਡਿਜੀਟਲ ਬੇਸ ਹੈ ਜੀ ਸਾਰਾ, ਏਕੇ ਦੀ ਓਡੀ ਕਲੈਕਸ਼ਨ ਬੇਸ ਹੈ ਜੀ ਇਹ। ਡਿਜੀਟਲ ਬੇਸ ਨੇ ਸਾਰੇ ਜੀ, ਏਕੇ ਦੀ ਓਡੀ ਕਲੈਕਸ਼ਨ ਬੇਸ ਹੈ ਜੀ। 500-500 ਰੁਪਏ ਰੇਂਜ ਦੇ ਵਿੱਚ ਨੇ ਸਾਰੇ ਸੂਟ ਜੀ।
500-500 ਰੁਪਏ ਦੇ ਵਿੱਚ।
ਡਿਜ਼ਾਈਨਿੰਗ ਸਟਾਕ ਸਾਡੇ ਲਈ ਫੁੱਲ ਹੈ ਜੀ ਇਹਦਾ। ਡਿਜ਼ਾਈਨ ਬਹੁਤ ਨੇ ਇਹ 'ਚ ਪ੍ਰਿੰਟ ਦੇ ਆਏ ਹੋਏ ਜੀ। ਆਮ ਇਹਨਾਂ ਦਾ ਮਾਰਕੀਟ ਪ੍ਰਾਈਸ ਜੀ 600-700 ਰੁਪਏ ਤੋਂ ਘੱਟ ਸੂਟ ਨਹੀਂ ਸੇਲ ਹੋ ਰਿਹਾ ਜੀ ਇਹ। ਸੋਨੀ ਕਲੈਕਸ਼ਨ ਛਾਜਲੀ 500 ਰੁਪਏ ਸੂਟ ਦੇ ਰਿਹਾ ਸੀ ਜੀ।
500 ਰੁਪਏ ਦਾ।
ਡਿਜ਼ਾਈਨਿੰਗ ਸਟਾਕ ਫੁੱਲ ਹੈ ਜੀ। ਪ੍ਰਿੰਟ ਸਾਰੇ ਚ ਬਰੀਕ, ਸਾਰੇ ਪ੍ਰਿੰਟ ਨੇ ਸਾਡੇ ਵਿੱਚ ਜੀ। ਡਿਜੀਟਲ ਪ੍ਰਿੰਟ ਦੀ ਆਈਟਮ ਹੈ ਸਾਰੀ ਇਹ ਜੀ। ਪਿਓਰ ਜਾਮ ਦੀਆਂ ਆਈਟਮਾਂ ਨੇ ਜੀ ਇਹ, ਡਿਜੀਟਲ ਪ੍ਰਿੰਟ ਦੇ ਨਾਲ ਜੀ। ਪਿਓਰ ਦੀ ਹੈਗਾ ਜੀ ਦੁਪੱਟਾ ਸਾਰਾ, ਥੱਲੇ ਹਾਈ ਨੈਕ ਦਾ ਕੰਮ ਹੈ ਜੀ ਇਹਦੇ ਹੋਇਆ ਹੋਇਆ ਜੀ। ਪਿਓਰ ਦਾ ਦੁਪੱਟਾ ਹੈ ਜੀ ਨਾਲ ਇਹਦੇ। 10-10 ਰੰਗਾਂ ਦਾ ਇਹ ਕਲਰ ਚਾਰਟ ਹੈ ਜੀ।
ਅੱਛਾ, 10-10 ਕਲਰ ਨੇ।
ਹਾਂਜੀ, ਰੇਂਜ 850 ਰੁਪਏ ਦੀ ਸੂਟ ਹੈ ਜੀ ਇਹ। ਦੋ ਡਿਜ਼ਾਈਨ ਨੇ ਇਹ 'ਚ ਆਏ ਹੋਏ ਜਾਮ ਦੇ ਵਿੱਚ ਜੀ। 850 ਰੁਪਏ ਦਾ ਸੂਟ ਹੈ ਜੀ ਕੁੱਲ।
ਗਰਮੀਆਂ ਦਾ ਬਾਈ ਕੱਪੜਾ ਲੈ ਕੇ ਆਇਆ।
ਪਿਓਰ ਦਾ ਦੁਪੱਟਾ ਹੈ ਜੀ ਨਾਲ। ਆਹ ਇਹਦੀ ਬਾਟਮ ਹੈ ਜੀ। 10-10 ਰੰਗ ਨੇ ਜੀ ਇਹ 'ਚ।
ਆਹ ਉੱਪਰ ਤੇ ਨਿਗਾਹ ਮਰਵਾ ਦਿਓ। ਇੱਕ ਡਿਜ਼ਾਈਨ।
ਹਾਂਜੀ।
ਆਏ ਚ 10 ਡਿਜ਼ਾਈਨ ਨੇ ਦੇ ਕਲਰ ਚਾਰਟ ਨੇ ਜੀ।
ਠੀਕ ਹੈ।
850 ਰੁਪਏ ਰੇਂਜ ਹੈ ਜੀ।
ਸੇਮ ਯਾਨੀ ਕਿ ਕਲਰਾਂ ਦੇ ਸੂਟ ਨੇ ਆਪਣੇ ਕੋਲੇ।
ਹਾਂਜੀ ਹਾਂਜੀ,
ਦੇਖ ਸਕਦੇ ਹਾਂ ਆਪਾਂ ਪਾਏ,
ਪਿਓਰ ਜਾਮ ਬੇਸ ਹੈ ਜੀ ਇਹ।
ਆਪਾਂ ਪਾਏ ਹੋਏ ਦੇਖਦੇ ਹੁੰਦੇ ਹਾਂ ਕਿ ਨਾ ਕਈ ਵਾਰੀ, ਤਾਂ ਦੇਖ ਸਕਦੇ ਹੋ ਬਾਈ ਤੁਹਾਡੇ ਪਿੰਡ ਛਾਜਲੀ ਦੇ ਵਿੱਚ ਹੀ ਲੈ ਕੇ ਆ ਗਿਆ। ਇਹ ਕੀ ਪ੍ਰਾਈਜ਼ ਵਾਲੇ ਨੇ ਇਹ?
850 ਰੁਪਏ ਦਾ ਸੂਟ ਹੈ ਜੀ ਇਹ ਕੁੱਲ।
850 ਦਾ ਕੁੱਲ।
ਇੱਕ ਆਹ ਡਿਜ਼ਾਈਨ ਹੈ ਜੀ।
400 450 ਰੁਪਏ ਦਾ ਸੂਟ ਦੇ ਰਿਹਾ ਬਾਈ, ਪਿੰਡ ਛਾਜਲੀ।
ਡਿਜ਼ਾਈਨ ਇਹ 'ਚ ਹੋਰ ਬਹੁਤ ਨੇ ਸਾਡੇ ਲਵੇ ਜੀ। 550 ਰੁਪਏ ਦੇ ਵਿੱਚ ਜੀ।
ਇਹ ਦੁਪੱਟਾ
550 ਰੁਪਏ, ਡਿਜੀਟਲ ਪ੍ਰਿੰਟਡ ਦੁਪੱਟਾ ਜੀ ਨਾਲ। ਸਾਰੀਆਂ ਇਹ ਪੱਕੇ ਰੰਗਾਂ ਦੀਆਂ ਆਈਟਮਾਂ ਨੇ ਜੀ।
ਡਿਜ਼ਾਈਨਿੰਗ ਹੈਗੇ ਨੇ ਇਹ 'ਚ ਬਹੁਤ।
ਡਿਜ਼ਾਈਨ ਬਹੁਤ ਨੇ ਇਹਨਾਂ 'ਚ ਜੀ। ਆ ਸਾਰੇ ਡਿਜ਼ਾਈਨ ਇਹੀ ਆਈਟਮਾਂ ਦੇ ਵਿੱਚ ਆਏ ਹੋਏ ਨੇ ਜੀ।
ਬਿਲਕੁਲ ਬਾਈ ਦੀ ਗੱਲ ਹੈ, ਡਿਜ਼ਾਈਨ ਤਾਂ ਲਾ ਲਓ ਵੀ ਦੱਸ ਹੀ ਨਹੀਂ ਸਕਦੇ। ਕਹਿੰਦਾ ਬਾਈ, ਕਹਿੰਦਾ ਸਾਰੇ ਦਿਖਾ ਵੀ ਨਹੀਂ ਸਕਦੇ। ਚਲੋ ਹਾਂ, ਫਿਰ ਵੀਡੀਓ ਬਹੁਤ ਵੱਡੀ ਬਣ ਜੇ।
ਹਾਂਜੀ, ਡਿਜ਼ਾਈਨਿੰਗ ਦਾ ਪ੍ਰਿੰਟ ਦੀ ਬਹੁਤ ਹੈ ਜੀ। ਆ ਆਲ ਓਵਰ ਬੇਸ ਹੈ ਜੀ, ਨਾਲ ਮਸਲੀਨ ਦਾ ਦੁਪੱਟਾ ਹੈ ਜੀ ਇਹਦੇ ਵੀ।
ਠੀਕ ਹੈ,
550 ਦੇ ਆਈਟਮਾਂ ਨੇ ਸਾਰੀਆਂ ਇਹ ਪ੍ਰਿੰਟਡ ਦੁਪੱਟੇ ਦੀਆਂ ਜੀ। ਮੈਂ ਦਿੰਨੀ ਹੈ ਤਾਂ ਬਾਅਦ ਚ ਆਪਾਂ ਇੱਕ ਪੀਸ ਖੋਲ ਦਾਂਗੇ ਉੱਤੇ ਜੀ।
ਠੀਕ ਹੈ। ਹਾਂਜੀ, ਕੀ ਲੈ ਕੇ ਆਏ ਹੋ?
ਕਾਟਨ ਸਿਮਰ ਦੇ ਬੇਸ ਨੇ ਜੀ ਇਹ। ਆਲ ਓਵਰ ਸੂਟ ਹੈ ਜੀ ਪੂਰਾ, 5 ਮੀਟਰ ਦੀ ਕੱਟ ਹੈ ਜੀ। ਪਿਓਰ ਮਸਲੀਨ ਦਾ ਰਹਿਣਾ ਜੀ, ਨਾਲ ਦੁਪੱਟਾ ਜੀ।
ਕੀ ਪ੍ਰਾਈਜ਼ ਹੈ ਇਹਦਾ?
ਰੇਂਜ ਹੈਗੀ ਹੈ ਜੀ 850 ਰੁਪਏ ਦਾ ਸੂਟ ਹੈ ਜੀ ਕੁੱਲ।
850 ਦਾ। ਸਾਰੇ ਹੀ ਪਏ ਨੇ ਜਿਹੜੇ
ਹਾਂਜੀ, ਆਹ ਸਾਰੇ ਡਿਜ਼ਾਈਨ ਇਹਦੇ ਚ ਆਏ ਹੋਏ ਨੇ ਜੀ। ਕਾਟਨ ਸਿਮਰ ਦੇ ਬੇਸ ਨੇ ਸਾਰੇ ਇਹ ਜੀ।
850 ਚ ਦੇਖ ਸਕਦੇ ਹੋ ਵੀ ਡਿਜ਼ਾਈਨ ਸਿਰਾ ਗੱਲਬਾਤ ਬਾਈ ਕਰ ਰਿਹਾ ਹੈਗਾ।
ਸਾਰਾ ਸਿਮਰ ਬੇਸ ਹੈ ਜੀ ਇਹ। ਆਲ ਓਵਰ ਸੂਟ ਹੈ ਜੀ ਪੂਰਾ 5 ਮੀਟਰ, 50 ਰੁਪਏ ਜੀ।
850 ਰੁਪਏ।
ਪਿਓਰ ਮਸਲੀਨ ਦਾ ਦੁਪੱਟਾ ਹੈ ਜੀ। ਸਾਰੀ ਆਈਟਮ ਅਸੀਂ ਇਹ ਹੋਲਸੇਲ ਰੇਟ ਤੇ ਦੇ ਰਹੇ ਹਾਂ ਜੀ। ਆਮ ਬਾਜ਼ਾਰ ਦਾ ਰੇਟ ਇਹਦਾ ਜੀ 1200 1250 ਰੁਪਏ ਤੋਂ ਘੱਟ ਪੀਸ ਨਹੀਂ ਹੈਗਾ ਜੀ ਇਹ।
ਜੇ ਕਹਿ ਦਈਏ ਗਰਮੀਆਂ ਦਾ ਤੋਹਫਾ ਹੈ।
ਹਾਂਜੀ, ਗਰਮੀਆਂ ਤੋਹਫੇ ਨੇ ਸਾਰੇ ਇਹ ਜੀ।
ਠੀਕ ਹੈ, ਚਲੋ।
ਕਾਟਨ ਬੇਸ ਸਿਮਰ ਦੀਆਂ ਆਈਟਮਾਂ ਨੇ ਜੀ ਇਹ। ਮੈਚਿੰਗ ਸੂਟ ਨੇ ਜੀ ਇਹ। ਸਿਮਰ ਦੀ ਰਹਿਣਾ ਜੀ, ਨਾਲ ਦੁਪੱਟਾ।
ਇਹ ਕੀ ਪ੍ਰਾਈਜ਼ ਹੈ ਜੀ?
850 ਰੁਪਏ ਦੀ ਆਈਟਮ ਹੈ ਜੀ ਇਹ।
ਇਹ ਵੀ 850 ਹੈ।
ਵਿੱਚ ਡਿਜ਼ਾਈਨਿੰਗ ਅਲੱਗ-ਅਲੱਗ ਨੇ ਜੀ, ਡਿਜ਼ਾਈਨ ਬਹੁਤ ਨੇ ਇਹ 'ਚ।
ਗਰਮੀਆਂ ਦਾ ਤੋਹਫਾ ਲੈ ਕੇ ਆਇਆ ਬਾਈ,
ਤਮੰਨਾ ਬ੍ਰਾਂਡ ਦੀਆਂ ਆਈਟਮਾਂ ਨੇ ਸਾਰੀਆਂ ਇਹ ਜੀ।
ਤਮੰਨਾ ਬ੍ਰਾਂਡ।
ਹਾਂਜੀ, ਸਾਰੇ ਗਰਮੀ ਵਾਲੇ ਬੇਸ ਨੇ ਜੀ।
ਠੀਕ ਹੈ,
850 ਰੁਪਏ ਸੂਟ ਹੈ ਜੀ। ਸਿਮਰ ਦੀ ਕਮੀਜ਼ ਹੈ, ਸਿਮਰ ਦੀ ਦੁਪੱਟਾ ਹੈ ਜੀ।
ਪਿੰਡ ਛਾਜਲੀ।
ਪਿੰਡ ਛਾਜਲੀ ਜੀ, ਗੁਰਤੇਜ ਦੀ ਹੱਟੀ ਜੀ।
ਸੋਨੀ ਕਲੈਕਸ਼ਨ।
ਬਸ ਰੇਂਜ 850 ਰੁਪਏ ਦੀ ਸੂਟ ਹੈ ਜੀ ਇਹ। ਦੋ ਡਿਜ਼ਾਈਨ ਨੇ ਚ ਆਏ ਹੋਏ ਜਾਮ ਦੇ ਵਿੱਚ ਜੀ। 850 ਰੁਪਏ ਦਾ ਸੂਟ ਹੈ ਜੀ ਕੁੱਲ।
850 ਦਾ ਸਰਦੀਆਂ ਦਾ ਆ, ਗਰਮੀਆਂ ਦਾ, ਸੌਰੀ, ਗਰਮੀਆਂ ਦਾ ਬਾਈ ਕੱਪੜਾ ਲੈ ਕੇ ਆਇਆ।
ਪਿਓਰ ਦਾ ਦੁਪੱਟਾ ਹੈ ਜੀ ਨਾਲ। ਆ ਇਹਦੀ ਬਾਟਮ ਹੈ ਜੀ। 10-10 ਰੰਗ ਨੇ ਜੀ ਇਹ ਚ। ਆਹ ਉੱਪਰ ਤੇ ਨਿਗਾਹ ਮਰਵਾ ਦਿਓ। ਇੱਕ ਡਿਜ਼ਾਈਨ।
ਹਾਂਜੀ।
ਆਏ ਚ 10 ਡਿਜ਼ਾਈਨ ਨੇ ਦੇ ਕਲਰ ਚਾਰਟ ਨੇ ਜੀ।
ਠੀਕ ਹੈ।
850 ਰੁਪਏ ਰੇਂਜ ਹੈ ਜੀ।
ਸੇਮ ਯਾਨੀ ਕਿ ਕਲਰਾਂ ਦੇ ਸੂਟ ਨੇ ਆਪਣੇ ਕੋਲੇ।
ਹਾਂਜੀ ਹਾਂਜੀ,
ਦੇਖ ਸਕਦੇ ਹਾਂ ਆਪਾਂ ਪਾਏ,
ਪਿਓਰ ਜਾਮ ਬੇਸ ਹੈ ਜੀ ਇਹ।
ਆਪਾਂ ਪਾਏ ਹੋਏ ਦੇਖਦੇ ਹੁੰਦੇ ਹਾਂ ਕਿ ਨਾ ਕਈ ਵਾਰੀ, ਤਾਂ ਦੇਖ ਸਕਦੇ ਹੋ ਬਾਈ ਤੁਹਾਡੇ ਪਿੰਡ ਸ਼ਾਇਲੀ ਦੇ ਵਿੱਚ ਹੀ ਲੈ ਕੇ ਆ ਗਿਆ। ਇਹ ਕੀ ਪ੍ਰਾਈਜ਼ ਵਾਲੇ ਨੇ ਇਹ?
850 ਰੁਪਏ ਦਾ ਸੂਟ ਹੈ ਜੀ ਇਹ ਕੁੱਲ।
850 ਦਾ ਕੁੱਲ।
ਇੱਕ ਆਹ ਡਿਜ਼ਾਈਨ ਹੈ ਜੀ। ਸਮਰ ਕੂਲ ਦੇ ਕੁੜਤੇ ਪਜਾਮੇ ਦੀ ਆਈਟਮ ਹੈ ਜੀ ਇਹ।
ਸਮਰ ਕੂਲ,
ਹਾਂਜੀ, ਗਰਮੀਆਂ ਦਾ ਬੇਸ ਹੈ ਜੀ ਇਹ।
ਠੀਕ ਹੈ।
10 ਰੰਗ ਨੇ ਚ ਆਏ ਹੋਏ ਜੀ।
ਇਹ ਸਾਰੇ ਆ ਗਏ
ਹਾਂਜੀ, 5 ਮੀਟਰ ਕੱਟ ਹੈ ਜੀ। 300 ਰੁਪਏ ਦਾ ਕੁੜਤਾ ਪਜਾਮਾ ਜੀ ਕੁੱਲ।
ਬਿਲਕੁਲ ਜੀ। ਦੇਖ ਸਕਦੇ ਹੋ 10 ਰੰਗ ਨੇ ਬਾਈ ਕਹਿੰਦਾ। ਸੋਨੀ ਕਲੈਕਸ਼ਨ ਸ਼ਾਇਲੀ ਦੇ 300 ਦਾ ਕੁੜਤਾ ਪਜਾਮਾ, ਕੁੜਤਾ ਪਜਾਮਾ 300 ਦਾ ਲੈ ਕੇ ਆਇਆ ਬਾਈ।
ਆਹ ਲੰਪੜੇ 'ਚ ਜੀ ਜਿੰਨਾ ਮਰਜ਼ੀ ਤੁਸੀਂ ਕਟਵਾ ਕੇ ਸਾਤੋਂ ਲੈ ਕੇ ਜਾ ਸਕਦੇ ਹੋਗੇ।
ਹੋਲਸੇਲ ਦੇ ਰੇਟ ਦੇ ਰਿਹਾ ਬਾਈ। ਆਮ ਨਹੀਂ 300 ਦਾ ਮਿਲਦਾ, ਜੇ ਕਹੋ ਤੁਹਾਨੂੰ ਆਮ 300 ਦਾ ਮਿਲ ਜੂਗਾ, ਉਹ ਨਹੀਂ ਮਿਲਦਾ। ਇਹ ਤਾਂ ਹੋਲਸੇਲ ਦਾ ਰੇਟ ਹੈ, ਚਾਹੇ ਕੋਈ ਇੱਕ ਸੂਟ ਲਿਜਾਓ ਚਾਹੇ 100 ਸੂਟ ਲਿਜਾਓ, ਰੇਟ ਇੱਕੇ ਹੈ ਬਾਈ ਦਾ। ਕਿਉਂ ਜੀ, ਇਹੀ ਹੈ?
ਹਾਂਜੀ ਹਾਂਜੀ, ਆਮ ਇਹ ਮਾਰਕੀਟ ਪ੍ਰਾਈਸ ਜੀ 400-500 ਰੁਪਏ ਤੋਂ ਘੱਟ ਨਹੀਂ ਸੇਲ ਹੋ ਰਿਹਾ ਜੀ।
500 600 ਕੁਝ ਵੀ ਲੱਗ ਸਕਦਾ, ਆਪਾਂ ਨੂੰ ਪਤਾ ਹੈ ਕੱਪੜੇ 'ਚ ਬਹੁਤ ਹੌਲਾ ਹੁੰਦਾ।
ਬਾਕੀ ਚਾ ਸਾਰੀ ਡਿਜ਼ਾਈਨਿੰਗ ਹੈ ਜੀ ਸਾਡੇ ਕਲਰ ਚਾਰਟ,
ਠੀਕ ਹੈ।
ਹੋਰ ਤੁਸੀਂ ਕੋਈ ਵੀ ਰੰਗ ਲੈ ਸਕਦੇ ਹੋਗੇ।
ਤੇ ਪਰ ਇਹ 300 ਵਾਲੇ ਚ ਨੇ ਜਿਹੜੇ 10 ਰੰਗ ਨੇ ਆਲੇ ਦੁਆਲੇ ਹੋਲਸੇਲ ਦੇ ਉੱਤੇ ਬਾਈ ਤੋਂ।
ਸਾਰੀ
ਉਹੀ ਗੱਲ ਹੈ, ਜਿਵੇਂ ਵਾਈਟ ਕਲਰ ਆ ਗਏ, ਜਿਵੇਂ ਹੋਲਸੇਲ 'ਚ ਆਪਾਂ ਨੂੰ ਪਤਾ ਹੁੰਦਾ ਵੀ ਇੱਕ ਸੂਟ ਨਹੀਂ ਮਿਲਦਾ ਹੁੰਦਾ, ਇੱਕ ਚੀਜ਼ ਕੁਛ ਲੈ ਲਓ, ਹੋਲਸੇਲ ਦੇ ਰੇਟ ਵੱਖਰੇ ਹੁੰਦੇ ਨੇ।
ਵਾਈਟ ਕਲਰ ਵਾਧੂ ਨੇ ਜੀ।
ਪਰ ਬਾਈ ਲਵੇ ਹੋਲਸੇਲ ਦੇ ਵਿੱਚ ਤੁਸੀਂ ਐਂ ਕਰੋ, ਸਮਾਨ ਕੁਛ ਵੀ ਯਾਨੀ ਕਿ ਵੀ ਹੈ ਜਿਹੜਾ, ਚਾਹੇ ਇੱਕ ਸੂਟ ਲੈ ਲਓ, ਚਾਹੇ 10 ਲੈ ਲਓ, ਚਾਹੇ ਕੁੜਤੇ ਪਜਾਮਾ ਇੱਕ ਲੈ ਲਓ, ਚਾਹੇ 100 ਲੈ ਲਓ, ਰੇਟ ਇੱਕੇ ਹੋਲਸੇਲ ਵਾਲਾ ਰੇਟ। ਜਿਵੇਂ 300 ਤੋਂ ਸੂਟ ਸ਼ੁਰੂ ਹੁੰਦਾ, 300 ਤੋਂ ਆਹ ਕੁੜਤਾ ਪਜਾਮਾ ਪਿਆ। ਕੱਪੜਾ ਕਿਹੜਾ ਜੀ ਇਹ ਕੁੜਤੇ ਪਜਾਮੇ ਦਾ?
ਸਮਰ ਕੂਲ ਦੀ ਆਈਟਮ ਹੈ ਜੀ।
ਸਮਰ ਕੂਲ, ਸਮਰ ਕੂਲ ਦੇ ਕੁੜਤੇ ਪਜਾਮੇ। ਹੁਣ ਗਰਮੀ ਆ ਗਈ, ਜਿਵੇਂ ਗਰਮੀਆਂ ਦਾ ਤੋਹਫਾ ਬਾਈ ਲੈ ਕੇ ਆਇਆ।
ਦੇਖ ਸਕਦੇ ਹੋ ਦੋਸਤੋ, ਪਹਿਲਾਂ ਲੇਡੀਜ਼ ਵਾਸਤੇ ਦਿਖਾਇਆ ਸੀ, ਹੁਣ ਜੈਂਟਸ ਯਾਨੀ ਕਿ ਬੰਦਿਆਂ ਦੇ ਕੱਪੜੇ ਨੇ ਜਿਹੜੇ, ਮਰਦਾਂ ਦੇ ਕੱਪੜੇ, ਕੁੜਤੇ ਪਜਾਮੇ ਆ ਗਏ। ਤੇ ਇਹ ਕੀ ਚੀਜ਼ ਹੈ ਜੀ, ਚਿੱਟਾ ਵਾਈਟ?
ਇਹ ਵਾਟਰਪ੍ਰੂਫ ਦੀ ਕੁਆਲਿਟੀ ਹੈ ਜੀ ਇਹ।
ਵਾਟਰਪ੍ਰੂਫ?
ਵਾਟਰਪ੍ਰੂਫ ਕੁੜਤਾ ਪਜਾਮਾ ਹੈ ਜੀ।
ਅੱਛਾ, ਕੱਪੜੇ 'ਚ ਵੀ ਆਉਂਦਾ ਵਾਟਰਪ੍ਰੂਫ।
ਹਾਂਜੀ, ਗੀਜਾ ਕਾਟਨ ਦੀ ਇਹ ਆਈਟਮ ਹੈ ਜੀ।
ਠੀਕ ਹੈ।
ਕੁੱਲ ਇਹ 750 ਰੁਪਏ ਦਾ ਕੁੜਤਾ ਪਜਾਮਾ ਦੇ ਰਿਹਾ ਸੀ ਜੀ।
ਅੱਛਾ, 750 ਦਾ ਕੁੱਲ।
750 ਰੁਪਏ ਦਾ ਜੀ।
ਅੱਛਾ, ਇਹਦਾ ਚਮਕ ਬਹੁਤ ਹੈ ਕੱਪੜੇ 'ਚ।
ਗੀਜਾ ਕਾਟਨ ਦੀ ਆਈਟਮ ਹੈ ਜੀ ਇਹ।
ਗੀਜਾ ਕਾਟਨ ਦੀ। ਸੋਨੀ ਕਲੈਕਸ਼ਨ ਛਾਜਲੀ ਦੇ ਆ ਕੇ ਫੋਨ ਨੰਬਰ ਵੀ ਉੱਤੇ ਤੁਹਾਨੂੰ ਦਿੱਤਾ ਹੋਇਆ ਸਕਰੀਨ ਤੇ, ਗੱਲ ਕਰ ਸਕਦੇ ਹੋ। ਚਾਹੇ ਇੱਕ ਸੂਟ ਲੈ ਲਓ, ਇਹ ਵੀ ਹੋਲਸੇਲ 'ਚ ਹੈ।
ਹਾਂਜੀ ਹਾਂਜੀ, ਹੋਲਸੇਲ ਦੇ ਵਿੱਚ ਆਮ ਤਾਂ ਜੀ ਇਹ 1200 ਰੁਪਏ ਤੱਕ ਕੁੜਤਾ ਸੇਲ ਹੋਈ ਜਾਂਦਾ ਜੀ।
ਠੀਕ ਹੈ।
ਵਾਟਰਪ੍ਰੂਫ ਦੀ ਕੁਆਲਿਟੀ ਹੈ ਜੀ ਇਹ।
ਵਾਟਰਪ੍ਰੂਫ। ਇਹ ਇੱਕੇ ਰੇਟ ਹੈ,
ਸਟਾਕ ਸਾਡੇ ਲਈ ਵਾਧੂ ਹੈ ਜੀ।
ਕਿੰਨਾ ਮਰਜ਼ੀ ਲੈ ਜਾਓ।
ਹਾਂਜੀ ਹਾਂਜੀ, ਸਾਰੇ 750 ਰੁਪਏ ਰੇਂਜ 'ਚ ਨੇ ਜੀ।
750 ਰੁਪਏ ਦਾ ਕੁੜਤਾ ਪਜਾਮਾ, ਜਿਵੇਂ ਕਿ 5 ਮੀਟਰ ਹੁੰਦਾ, 5.5 ਮੀਟਰ।
ਹਾਂਜੀ, ਇਹ ਵੱਡੇ ਪਣੇ ਦੀ ਕੁਆਲਿਟੀ ਹੈ ਜੀ, 3.5 ਮੀਟਰ 'ਚ ਬਣ ਜਾਂਦਾ ਜੀ।
ਠੀਕ ਹੈ, ਵੱਡੇ ਪਣੇ ਦਾ। ਠੀਕ, ਵੱਡੇ ਪਣੇ 'ਚ।
ਹਾਂਜੀ, ਵੱਡੇ ਪਣੇ ਦੀ ਕੁਆਲਿਟੀ ਹੈ ਜੀ।
ਤੇ ਕਹਿ ਦਈਏ ਫਿਰ ਗਰਮੀਆਂ ਦਾ ਤਾਂ ਯਾਨੀ ਕਿ ਇਹ ਸਿਰਾ ਗੱਲਬਾਤ ਹੈ।
ਹਾਂਜੀ ਹਾਂਜੀ,
ਹਾਂਜੀ।
ਫੁੱਲ ਪਿਓਰ ਦੇ ਦੁਪੱਟੇ ਦੀ ਕੁਆਲਿਟੀ ਹੈ ਜੀ ਇਹ। ਬੈਟਸਨ ਦਾ ਦੁਪੱਟਾ ਹੈ ਜੀ।
ਅੱਛਾ,
ਕੁੱਲ 125 ਰੁਪਏ ਦੁਪੱਟਾ ਪੈਂਦਾ ਜੀ ਇਹ ਪਿਓਰ ਦਾ।
125 ਰੁਪਏ ਦਾ ਦੁਪੱਟਾ ਵਾਈਟ ਕਲਰ 'ਚ।
ਹਾਂਜੀ, 2.25 ਮੀਟਰ ਕੱਟ ਹੈ ਜੀ।
ਠੀਕ ਹੈ।
125 ਰੁਪਏ ਦੁਪੱਟਾ ਹੈ ਜੀ।
125 ਰੁਪਏ ਦਾ ਦੁਪੱਟਾ ਜੀ।
ਸਟਾਕ ਵਾਧੂ ਹੈ ਜੀ ਦੁਪੱਟਿਆਂ ਦਾ।
ਕਿਹੜੀ ਕੰਪਨੀ ਦਾ ਦੁਪੱਟਾ ਇਹ?
ਬੈਟਸਨ ਦੀ ਕੁਆਲਿਟੀ ਹੈ ਜੀ।
ਬੈਟਸਨ। ਹਾਂਜੀ।
ਮਸਲੀਨ ਦਾ ਦੁਪੱਟਾ ਲੈਣਾ ਜੀ, 2.5 ਮੀਟਰ ਕੱਟ ਹੈ ਜੀ। 200 ਰੁਪਏ ਦੁਪੱਟਾ ਜੀ ਕੁੱਲ,
200 ਦਾ ਮਸਲੀਨ ਦਾ, ਪਿਓਰ ਮਸਲੀਨ ਦਾ 200 ਦਾ।
ਪਿਓਰ ਮਸਲੀਨ ਦਾ ਜੀ।
ਇਹ ਕੀ ਚੀਜ਼ ਹੈ ਜੀ?
ਇਹ ਕੋਟਾ ਚੈੱਕ ਦੀ ਆਈਟਮ ਆ ਰਹੀਆਂ ਨੇ ਜੀ।
ਕੋਟਾ ਚੈੱਕ, ਗੋਟਾ ਚੈੱਕ, ਕੋਟਾ ਚੈੱਕ ਇਹ ਜੀ
ਕੋਟਾ ਚੈੱਕ ਜੀ, ਕਾਟਨ ਦੇ ਦੁਪੱਟੇ ਨੇ ਜੀ ਇਹ ਬਿਲਕੁਲ 100%। 250 ਰੁਪਏ ਦੁਪੱਟਾ ਜੀ ਕੁੱਲ।
250 ਦਾ,
2.5 ਮੀਟਰ ਕੱਟ ਹੈ ਜੀ ਇਹਦੀ।
2.5 ਮੀਟਰ ਕੱਟ ਹੈ, 250 ਦਾ ਦੁਪੱਟਾ ਕੋਟਾ ਚੈੱਕ ਦਾ।
ਹਾਂਜੀ, 50 ਦਾ ਦੁਪੱਟਾ ਜੀ, 70 ਦਾ ਦੁਪੱਟਾ ਐ ਕਰ ਦਿਓ।
ਦੇਖ ਸਕਦੇ ਹੋ ਜੀ ਦੁਪੱਟੇ ਸਾਹਮਣੇ ਵੀ ਰੰਗ ਬਰੰਗੇ ਤਸਵੀਰਾਂ ਦੇ ਵਿੱਚ। 50 ਰੁਪਈਆਂ ਤੋਂ ਦੁਪੱਟਾ ਸ਼ੁਰੂ ਹੋ ਜਾਂਦਾ, 70 ਦਾ, 50 ਦਾ, 100 ਦਾ, ਕਿੰਨਾ ਮਰਜ਼ੀ, ਯਾਨੀ ਕਿ ਵਧੀਆ ਤੋਂ ਵਧੀਆ ਹੋਲਸੇਲ ਦੇ ਵਿੱਚ ਬਾਈ ਛਾਜਲੀ ਲੈ ਕੇ ਆਇਆ।
ਚੱਕ ਲੈ ਦੋ।
ਤੁਹਾਨੂੰ ਦਿਖਾ ਵੀ ਦਿੰਦੇ ਹਾਂ ਜੇ ਬਾਹਰੋਂ ਥੋੜ੍ਹਾ ਜਿਹਾ ਦੇਖਣਾ। ਤੇ ਇੱਧਰਲੀ ਸਾਈਡ ਆ ਗਿਆ ਜੀ, ਸਾਹਮਣੇ ਦਰਵਾਜ਼ਾ ਮੇਲੇ ਵਾਲਾ, ਉਹ ਸਾਹਮਣੇ ਆ ਬਿਲਕੁਲ। ਤੇ ਇਸ ਤਰ੍ਹਾਂ ਹੱਟੀ ਹੈ ਜਿਹੜੀ ਬਾਈ ਦੀ ਉਰੇ। ਬਾਕੀ ਫੋਨ ਨੰਬਰ ਨੇ, ਕਿਵੇਂ ਮਰਜ਼ੀ ਪਤਾ ਕਰਕੇ।
ਆਹ ਦੁਪੱਟਿਆਂ ਦੀਆਂ ਹੋਰ ਕੁਆਲਿਟੀਆਂ ਨੇ ਜੀ।
ਅੱਛਾ, ਹੋਰ ਵੀ ਬਹੁਤ ਕੁਆਲਿਟੀਆਂ, ਬਹੁਤ ਆਈਟਮਾਂ ਲੈ ਕੇ ਆਏ ਬਾਈ।
ਸਪੈਸ਼ਲ ਬਲੈਕ ਦੁਪੱਟੇ ਆ ਰਹੇ ਨੇ ਜੀ ਇਹ।
ਅੱਛਾ, ਇਹ ਵੀ ਦੁਪੱਟੇ ਨੇ
ਹਾਂਜੀ, ਲੀਲਣ ਦੇ ਵਿੱਚ ਜੀ।
ਲੀਲਣ ਦੇ ਵਿੱਚ ਦੁਪੱਟੇ। ਇਹ ਕੀ ਚੀਜ਼ ਹੈ?
ਸਾਰੇ ਲੀਲਣ ਦੇ ਦੁਪੱਟਿਆਂ ਦੀਆਂ ਆਈਟਮਾਂ ਨੇ ਜੀ ਇਹ। 90 ਰੁਪਏ ਦੁਪੱਟਾ ਜੀ ਕੁੱਲ, 90 ਰੁਪਏ ਦਾ ਜੀ।
ਅੱਛਾ, ਲੀਲਣ ਕਿੰਨੇ ਦਾ? 90 ਰੁਪਏ ਦਾ ਦੁਪੱਟਾ ਬਈ।
ਕਲਰ ਚਾਰਟ ਡਿਜ਼ਾਈਨ ਬਹੁਤ ਨੇ ਇਹ 'ਚ ਜੀ, ਪ੍ਰਿੰਟ ਵਾਧੂ ਨੇਗੇ ਦੁਪੱਟਿਆਂ ਦੇ।
90 ਰੁਪਏ ਦਾ ਦੁਪੱਟਾ।
ਇੱਕ ਆਹ ਆਈਟਮ ਹੈ ਜੀ ਦੁਪੱਟੇ ਦੀ, ਆਰ ਕੰਡੀ ਦੀ ਜੀ। ਇਹ ਵੀ ਕੁੱਲ 90 ਰੁਪਏ ਦੁਪੱਟਾ ਹੈ ਜੀ।
ਨਵੀਂ ਤੋਂ ਨਵੀਂ ਚੀਜ਼ ਲੈ ਕੇ ਆਏ ਹੈ।
2.25 ਮੀਟਰ ਇਹਦੀ ਕੱਟ ਹੈ ਜੀ।
2.25 ਮੀਟਰ ਕੱਟ।
ਸਾਡੇ ਲਈ ਸਟਾਕ ਇਹਦਾ ਵਾਧੂ ਹੈ ਜੀ ਦੁਪੱਟੇ ਦਾ।
ਇਹ ਕੀ ਰੇਟ ਹੈ?
90 ਰੁਪਏ ਦਾ ਕੁੱਲ ਜੀ।
ਇਹ ਵੀ 90 ਦਾ ਬਈ। ਤੇ ਇੱਧਰ ਸਟਾਕ ਪਿਆ ਬਾਈ ਲਵੇ। ਸਟਾਕ ਤਾਂ ਅੰਦਰ ਤੁਹਾਨੂੰ ਸਾਰਾ ਦਿਖਾ ਦਈਏ, ਗੋਦਾਮ ਭਰਿਆ ਹੀ ਪਿਆ ਹੈ। ਇਹ ਤਾਂ ਕੋਈ ਕਮੀ ਹੀ ਨਹੀਂ ਹੈਗੀ ਸਟਾਕ ਦੀ ਤਾਂ।
ਦੇਖੀ ਕੰਮ ਨਾਲ।
ਫਿਰ ਉਹ ਵੀਡੀਓ ਜ਼ਿਆਦਾ ਵੱਡੀ ਹੋ ਜਾਂਦੀ ਹੈ। ਹੋਲਸੇਲ ਦੇ ਉੱਤੇ ਲੇਡੀਜ਼ ਦਾ ਤੇ ਜੈਂਟਸ ਕੱਪੜਾ ਕਿੰਨਾ ਮਰਜ਼ੀ ਲਿਜਾਓ, ਨਵੇਂ ਤੋਂ ਨਵੇਂ ਦੁਪੱਟੇ, ਨਵੇਂ ਤੋਂ ਨਵੇਂ ਸੂਟ, 300 ਤੋਂ ਲੈ ਕੇ ਅੱਗੇ ਤੱਕ ਹੋਲਸੇਲ 'ਚ ਮਿਲੂ ਪਰ।
ਆਹ ਦੁਪੱਟੇ 150 ਰੁਪਏ ਦੇ ਦੋ ਦੁਪੱਟੇ ਨੇ ਜੀ।
ਲੈ, ਇੱਕ ਆਹ ਲੈ ਕੇ ਆ ਗਿਆ ਬਾਈ।
ਕੁੱਲ 150 ਦੇ ਦੋ ਦੁਪੱਟੇ ਨੇ ਜੀ ਇਹ ਲੀਲਣ ਦੇ ਜੀ।
ਲੀਲਣ ਦੇ। ਬਾਕੀ ਸਾਰੀਆਂ ਆਈਟਮਾਂ ਤੁਹਾਨੂੰ ਕੱਲਾ ਕੱਲਾ ਰੰਗ ਦਿਖਾਵਾਂਗੇ ਤਾਂ ਵੀਡੀਓ ਲੰਮੀ ਬਣ ਜਾਂਦੀ ਹੈ, ਪਰ ਬਾਈ ਨੇ ਜਿਹੜੀ ਗੱਲ ਹੈ, ਕਲਰ ਚਾਰਟ ਹੈ ਜਿਹੜਾ ਹੋਰ ਵੀ ਹੈ।
ਆਮ ਦੁਪੱਟਾ ਇਹ ਜੀ 100 ਰੁਪਏ ਦਾ ਪੀਸ ਸੇਲ ਹੁੰਦਾ ਜੀ ਇੱਕ।
ਤੁਸੀਂ ਹੋਲਸੇਲ 'ਚ ਦੇ ਰਹੇ ਨੇ, ਚਾਹੇ ਇੱਕ ਲੈ ਜਾਓ ਚਾਹੇ 100 ਲੈ ਜਾਓ।
ਹਾਂਜੀ, 150 ਰੁਪਏ ਕੁੱਲ ਦੋ ਦੁਪੱਟੇ ਦੇ ਰਹੇ ਹਾਂ ਅਸੀਂ ਜੀ।
ਠੀਕ ਹੈ ਜੀ। ਆ ਬਾਈ ਦਾ ਸੋਨੀ ਕਲੈਕਸ਼ਨ ਛਾਜਲੀ।
ਇੰਸਟਾਗ੍ਰਾਮ ਦਾ ਪੇਜ ਹੈ ਜੀ ਸਾਡਾ ਇਹ। ਤੁਸੀਂ ਇਹ 'ਤੇ ਹੋਰ ਵੀ ਸੋਹਣੇ ਸੋਹਣੇ ਡਿਜ਼ਾਈਨ ਦੇਖਣੇ ਨੇਗੇ, ਇਹਦੇ 'ਤੇ ਦੇਖ ਸਕਦੇ ਹੋ ਜੀ ਸਾਡੀ ਆਈਡੀ 'ਤੇ ਕੱਢ ਕੇ ਜੀ। ਸੋਨੀ ਕਲੈਕਸ਼ਨ ਛਾਜਲੀ, ਗੁਰਤੇਜ ਦੀ ਹੱਟੀ ਜੀ, ਰਘੂਲ ਡਾਕਟਰ ਦੀ ਦੁਕਾਨ ਦੇ ਲਵੇ ਆਪਣੀ ਸ਼ਾਪ ਹੈ ਜੀ।
ਪਿੰਡ ਛਾਜਲੀ।
ਹਾਂਜੀ, ਤੁਸੀਂ ਸਾਡੇ ਲਵੇ ਆ ਕੇ ਹੋਰ ਵੀ ਨਵੀਆਂ ਆਈਟਮਾਂ ਦਾ ਫਾਇਦਾ ਉਠਾ ਸਕਦੇ ਹੋ ਜੀ।
ਤੇ ਫੋਨ ਨੰਬਰ?
95921 ਜੀ 73249 ਜੀ।
ਠੀਕ ਹੈ ਜੀ।